ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਜਿਹੜੀ ਮੈਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਈ ਹਾਂ, ਇਹਦੇ ਵਿੱਚ ਆਪਾਂ ਇਹ ਦੇਖਣਾ ਹੈ ਜਿਹੜਾ ਆਪਾਂ ਬੱਚਿਆਂ ਲਈ ਕੋਟੀ ਸਵੈਟਰ ਜਾਂ ਆਪਣੇ ਲਈ ਜਾਂ ਜੈਂਟ ਸਵੈਟਰ ਬਣਾਉਣਾ, ਉਹਦੇ ਲਈ ਆਪਾਂ ਕਿੰਨੇ ਕੁੰਡੇ ਰੱਖਾਂਗੇ, ਬਾਂਹ ਦੇ ਕਿੰਨੇ ਕੁੰਡੇ ਰੱਖਣੇ ਆ, ਬਾਰਡਰ ਦੇ ਕਿੰਨੇ ਕੁੰਡੇ ਰੱਖਣੇ ਆ ਤੇ ਜਿਹੜੇ ਗਲੇ ਲਈ ਆਪਾਂ ਕੁੰਡੇ ਉਠਾਉਣੇ ਆ ਉਹ ਕਿੰਨੇ ਕੁੰਡੇ ਉਠਾਉਣੇ ਆ ਤੇ ਕਿੰਨੀ ਜਿਹੜੀ ਆਪਣੀ ਇਹਦੇ ਲਈ ਪੱਛਮ ਲੱਗੂਗੀ, ਠੀਕ ਹੈ। ਇਹ ਥੋੜ੍ਹਾ ਜਿਹਾ ਮੈਂ ਤੁਹਾਨੂੰ ਆਈਡੀਆ ਦਊਂਗੀ ਵੀ ਇਸ ਤਰ੍ਹਾਂ ਆਪਾਂ ਕੁੰਡੇ ਲੈਣੇ ਆ, ਇੰਨੀ ਪੱਛਮ ਲੱਗੂਗੀ। ਬਾਕੀ ਤੁਸੀਂ ਆਪਣਾ ਥੋੜ੍ਹਾ ਜਿਹਾ ਹਿਸਾਬ ਕਿਤਾਬ ਦੇਖ ਲੈਣਾ, ਠੀਕ ਹੈ। ਸਾਈਜ਼ ਦੇ ਹਿਸਾਬ ਨਾਲ, ਉਸੇ ਹਿਸਾਬ ਨਾਲ ਤੁਸੀਂ ਦੇਖ ਲੈਣਾ। ਇੱਥੇ ਜਿਹੜਾ ਮੇਰਾ ਆਈਡੀਆ ਇਹੀ ਮੈਂ ਤੁਹਾਡੇ ਨਾਲ ਸਾਂਝਾ ਕਰ ਰਹੀ ਹਾਂ, ਜਿਵੇਂ ਮੈਂ ਕੁੰਡੇ ਰੱਖਦੀ ਹਾਂ। ਬਾਕੀ ਜਿਸ ਤਰ੍ਹਾਂ ਦਾ ਵੀ ਆਪਾਂ ਕੋਈ ਕੋਟੀ ਜਾਂ ਸਵੈਟਰ ਬਣਾਉਣੇ ਆ, ਉਸੇ ਤਰ੍ਹਾਂ ਦੇ ਆਪਾਂ ਕਈ ਵਾਰ ਕੁੰਡੇ ਜਾਂ ਕਢਾਈ, ਗਲੇ ਦੀ ਕਢਾਈ ਜਾਂ ਬਾਂਹ ਦੀ ਕਢਾਈ ਉਸੇ ਤਰ੍ਹਾਂ ਆਪਾਂ ਪਾਉਣੀ ਆ, ਠੀਕ ਹੈ। ਇੱਥੇ ਆਪਾਂ ਨੂੰ ਇਸ ਤਰ੍ਹਾਂ ਥੋੜ੍ਹਾ ਜਿਹਾ ਪਤਾ ਲੱਗ ਜੂਗਾ ਬਈ ਜਿਹੜਾ ਆਪਾਂ ਕਿੰਨੇ ਪੱਛਮ ਲਵਾਂਗੇ ਤੇ ਕਿੰਨੇ ਕੁੰਡੇ ਉਠਾਵਾਂਗੇ ਤੇ ਬਾਂਹ ਲਈ ਜਿਹੜੇ ਕਿੰਨੇ ਕੁੰਡੇ ਉਠਾਵਾਂਗੇ, ਗਲੇ ਲਈ ਕਿੰਨੇ ਕੁੰਡੇ ਉਠਾਵਾਂਗੇ, ਥੋੜ੍ਹਾ ਜਿਹਾ ਆਪਾਂ ਨੂੰ ਆਈਡੀਆ ਹੋ ਜਾਊਗਾ, ਠੀਕ ਹੈ। ਹੁਣ ਦੇਖੋ, 0 ਤੋਂ ਲੈ ਕੇ 5 ਸਾਲ ਦੇ ਬੱਚੇ ਲਈ ਜਿਹੜੇ ਆਪਾਂ ਬਾਰਡਰ ਲਈ ਕੁੰਡੇ ਲੈਣੇ ਆ, ਠੀਕ ਹੈ, ਸਵੈਟਰ ਦੇ ਬਾਰਡਰ ਲਈ ਕੁੰਡੇ ਲੈਣੇ ਆ ਆਪਾਂ, ਉਹ ਆਪਾਂ ਲਵਾਂਗੇ 60 ਕੁੰਡੇ ਲਵਾਂਗੇ ਜਾਂ ਲਵਾਂਗੇ 75 ਕੁੰਡੇ, ਠੀਕ ਹੈ। ਇਸ ਤਰ੍ਹਾਂ ਨਿਊ ਬੋਰਨ ਬੇਬੀ ਲਈ ਆਪਾਂ 50 ਕੁੰਡੇ ਰੱਖਦੇ ਹਾਂ। ਨਿਊ ਬੋਰਨ ਬੇਬੀ ਲਈ ਆਪਾਂ 50 ਕੁੰਡੇ ਰੱਖਦੇ ਹਾਂ। ਪਰ ਇੱਥੇ ਜਿਹੜਾ ਮੈਂ 0 ਤੋਂ ਲੈ ਕੇ 5 ਸਾਲ ਦੇ ਬੱਚੇ ਦਾ ਇੱਥੇ ਇਸ ਲਈ ਦੱਸਿਆ ਕਿਉਂਕਿ ਜਿਹੜਾ ਬੱਚਾ ਉਹ ਜਲਦੀ ਗਰੋਥ ਕਰਦਾ, ਫਿਰ ਜਿਹੜੇ ਸਵੈਟਰ ਕੋਟੀਆਂ ਛੋਟੇ ਹੋ ਜਾਂਦੇ ਆ। ਜੇਕਰ ਆਪਾਂ ਥੋੜ੍ਹਾ ਜਿਹਾ ਕੋਟੀ ਸਵੈਟਰ ਵੱਡਾ ਬਣਾਉਂਦੇ ਹਾਂ ਤਾਂ ਉਹ ਜਿਹੜਾ ਬੱਚੇ ਦੇ ਸਾਲ 2 ਸਾਲ ਤੱਕ ਆਰਾਮ ਨਾਲ ਆ ਜਾਂਦਾ, ਠੀਕ ਹੈ। ਹੁਣ ਦੇਖੋ, 0 ਤੋਂ ਲੈ ਕੇ 5 ਸਾਲ ਦੇ ਬੱਚੇ ਦੇ ਰੱਖਾਂਗੇ ਆਪਾਂ 60 ਤੋਂ ਲੈ ਕੇ 75 ਤੱਕ ਕੁੰਡੇ ਰੱਖਾਂਗੇ, ਠੀਕ ਹੈ। ਜੇਕਰ ਆਪਣਾ ਬੱਚਾ ਥੋੜ੍ਹਾ ਜਿਹਾ ਹੈਲਥੀ ਹੈ ਤਾਂ ਆਪਾਂ 75 ਕੁੰਡੇ ਰੱਖਾਂਗੇ, ਨਹੀਂ 60 ਰੱਖਾਂਗੇ, ਠੀਕ ਹੈ। ਬਾਰਡਰ ਬਣਾਉਣ ਤੋਂ ਬਾਅਦ ਜਦੋਂ ਆਪਾਂ ਕੁੰਡੇ ਵਧਾਉਣੇ ਆ ਉਦੋਂ ਆਪਾਂ 5 ਜਾਂ 7 ਕੁੰਡੇ ਵਧਾ ਸਕਦੇ ਹਾਂ, ਠੀਕ ਹੈ, ਇਸ ਤਰ੍ਹਾਂ। ਤੇ ਜਿਹੜੇ ਆਪਾਂ ਬਾਂਹ ਲਈ ਕੁੰਡੇ ਰੱਖਾਂਗੇ ਉਹ ਆਪਾਂ ਰੱਖਾਂਗੇ 30 ਜਾਂ 35 ਕੁੰਡਿਆਂ ਦੇ ਵਿਚਕਾਰ ਰੱਖਾਂਗੇ। ਫਿਰ ਬਾਰਡਰ ਬਣਾਉਣ ਤੋਂ ਬਾਅਦ ਆਪਾਂ ਹਰੇਕ ਚੌਥੀ ਲਾਈਨ ਤੇ, ਠੀਕ ਹੈ, ਦੋਨਾਂ ਸਾਈਡਾਂ ਤੇ ਇੱਕ ਇੱਕ ਕੁੰਡਾ ਵਧਾਉਂਦੇ ਜਾਣਾ ਇਸ ਤਰ੍ਹਾਂ। ਜਦੋਂ ਜਿਹੜੀ ਬਾਂਹ ਦੀ ਲੰਬਾਈ ਕੰਪਲੀਟ ਹੋ ਜਾਂਦੀ ਹੈ ਤਾਂ ਆਪਣੇ ਜਿਹੜੇ ਜਿੰਨੇ ਆਪਾਂ ਬਾਰਡਰ ਦੇ ਕੁੰਡੇ ਰੱਖੇ ਹੋਣਗੇ 60 ਜਾਂ 75, 70 ਇਸ ਤਰ੍ਹਾਂ, ਤਾਂ ਓਨੇ ਕੁੰਡੇ ਹੋ ਜਾਣੇ ਚਾਹੀਦੇ ਆ। ਉਸ ਤੋਂ ਬਾਅਦ ਆਪਾਂ ਮੋਢਿਆਂ ਦੀ ਕਟਾਈ ਪਾਉਣੀ ਹੈ।
ਠੀਕ ਹੈ। ਮਤਲਬ 60 ਜਾਂ 75 ਕੁੰਡੇ ਉੱਪਰ ਤੱਕ ਹੋ ਜਾਣੇ ਚਾਹੀਦੇ ਆ, ਜਿੰਨੇ ਆਪਾਂ ਬਾਰਡਰ ਲਈ ਰੱਖੇ ਹੋਣਗੇ। ਉਸ ਤੋਂ ਬਾਅਦ ਆ ਜਾਂਦਾ ਹੈ 6 ਤੋਂ ਲੈ ਕੇ 10 ਸਾਲ ਦੇ ਬੱਚੇ ਤੱਕ, ਠੀਕ ਹੈ, ਕਿੰਨੇ ਕੁੰਡੇ ਰੱਖਾਂਗੇ? ਇਹ ਆਪਾਂ ਰੱਖਾਂਗੇ 80 ਕੁੰਡੇ। ਜੇਕਰ ਬੱਚਾ ਥੋੜ੍ਹਾ ਜਿਹਾ ਹੈਲਥੀ ਹੈ ਤਾਂ ਆਪਾਂ 95 ਕੁੰਡੇ ਰੱਖਾਂਗੇ, ਸੌਰੀ 90 ਬਹੁਤ ਹੋਣਗੇ, 90 ਰੱਖਾਂਗੇ, ਠੀਕ ਹੈ, ਇਸ ਤਰ੍ਹਾਂ। ਫਿਰ ਬਾਰਡਰ ਬਣਾਉਣ ਤੋਂ ਬਾਅਦ ਆਪਾਂ 6 ਕੁੰਡੇ ਜਾਂ 8 ਕੁੰਡੇ ਇਸ ਤਰ੍ਹਾਂ ਵਧਾ ਸਕਦੇ ਹਾਂ ਬਾਰਡਰ ਬਣਾਉਣ ਤੋਂ ਬਾਅਦ। ਤੇ ਜਿਹੜੇ ਬਾਂਹ ਲਈ ਕੁੰਡੇ ਰੱਖਣੇ ਆਪਾਂ ਉਹ 40 ਕੁੰਡੇ ਰੱਖਾਂਗੇ। ਫਿਰ ਉਸੇ ਤਰ੍ਹਾਂ ਹਰੇਕ ਚੌਥੀ ਲਾਈਨ ਵਿੱਚ ਇੱਕ ਦੋਨਾਂ ਸਾਈਡਾਂ ਤੇ ਇੱਕ ਇੱਕ ਕੁੰਡਾ ਵਧਾਉਂਦੇ ਜਾਵਾਂਗੇ। ਜਦੋਂ ਬਾਂਹ ਦੀ ਲੰਬਾਈ ਕੰਪਲੀਟ ਹੋ ਜਾਂਦੀ ਹੈ, ਉੱਥੋਂ ਤੱਕ ਆਪਣੇ ਜਿਹੜੇ 80 ਕੁੰਡੇ ਰੱਖੇ ਹੋਣਗੇ ਜਾਂ 90 ਕੁੰਡੇ ਰੱਖੇ ਹੋਣਗੇ ਬਾਰਡਰ ਦੇ, ਉਹ ਆਪਣੇ ਪੂਰੇ ਹੋ ਜਾਣੇ ਚਾਹੀਦੇ ਆ, ਠੀਕ ਹੈ। ਉਸ ਤੋਂ ਬਾਅਦ ਆਪਾਂ ਮੋਢਿਆਂ ਦੀ ਕਟਾਈ ਜਿਹੜੀ ਕਰਦੇ ਹਾਂ, ਮਤਲਬ ਮੋਢਿਆਂ ਦੀ ਕਟਾਈ ਪਾਉਣੀ ਆ, ਠੀਕ ਹੈ। ਤੇ ਜਿਹੜਾ ਹੈਗਾ 10 ਜਾਂ 15 ਸਾਲ ਤੱਕ ਬੱਚਾ, ਉਹਦੇ ਆਪਾਂ ਰੱਖਾਂਗੇ 90, ਥੋੜ੍ਹਾ ਜਿਹਾ ਬੱਚਾ ਹੈਲਥੀ ਤਾਂ 100 ਕੁੰਡਾ। ਬਾਰਡਰ ਬਣਾਉਣ ਤੋਂ ਬਾਅਦ 8 ਜਾਂ 10 ਕੁੰਡੇ ਆਪਾਂ ਵਧਾਵਾਂਗੇ, ਠੀਕ ਹੈ। ਤੇ ਜਿਹੜੇ ਆਪਾਂ ਬਾਂਹ ਲਈ ਕੁੰਡੇ ਰੱਖਾਂਗੇ ਉਹ ਰੱਖਾਂਗੇ ਆਪਾਂ 40 ਜਾਂ 45 ਕੁੰਡੇ, ਇਸ ਤਰ੍ਹਾਂ। ਉਸੇ ਤਰ੍ਹਾਂ ਫਿਰ ਜਦੋਂ ਆਪਾਂ ਕੁੰਡੇ ਵਧਾਉਂਦੇ ਹੋਏ ਬਾਂਹ ਦੀ ਲੰਬਾਈ ਜਿੱਥੋਂ ਤੱਕ ਆਪਣੀ ਕੰਪਲੀਟ ਹੋ ਜਾਂਦੀ ਹੈ, ਉਦੋਂ ਆਪਣੇ ਜਿੰਨੇ ਕੁੰਡੇ 90 ਰੱਖੇ ਹੋਣਗੇ ਜਾਂ 100, ਇੰਨੇ ਕੁੰਡੇ ਹੋ ਜਾਣੇ ਚਾਹੀਦੇ ਆ। ਉਸ ਤੋਂ ਬਾਅਦ ਆਪਾਂ ਮੋਢਿਆਂ ਦੀ ਕਟਾਈ ਪਾਉਣੀ ਹੈ, ਠੀਕ ਹੈ। ਤੇ ਇਹਦਾ ਜਿਹੜਾ ਆਪਾਂ ਗਲੇ ਲਈ ਕੁੰਡੇ ਉਠਾਉਣੇ ਆਪਾਂ, ਜਿਵੇਂ ਆਪਾਂ ਗੋਲ ਗਲਾ ਬਣਾ ਰਹੇ ਹਾਂ ਜਾਂ ਆਪਾਂ ਕਾਲਰ ਵਾਲਾ ਗਲਾ ਬਣਾ ਰਹੇ ਹਾਂ, ਤੇ ਜਿਹੜਾ ਆਪਾਂ ਇਸ ਤਰ੍ਹਾਂ 0 ਤੋਂ ਲੈ ਕੇ 5 ਸਾਲ ਤੱਕ ਦੇ ਬੱਚੇ ਦੇ ਗਲੇ ਲਈ ਜਿਹੜੇ ਕੁੰਡੇ ਉਠਾਵਾਂਗੇ ਉਹ ਆਪਾਂ 80 ਜਾਂ 85 ਕੁੰਡੇ ਉਠਾ ਲੈਣੇ, ਠੀਕ ਹੈ, ਬਹੁਤ ਹੁੰਦੇ ਨੇ ਗਲੇ ਲਈ। ਫਿਰ ਉਸੇ ਤਰ੍ਹਾਂ 6 ਤੋਂ ਲੈ ਕੇ 10 ਸਾਲ ਤੱਕ ਦੇ ਬੱਚੇ ਲਈ ਜਿਹੜੇ ਕੁੰਡੇ ਉਠਾਵਾਂਗੇ ਆਪਾਂ, ਉਹ ਆਪਾਂ 90 ਜਾਂ 100 ਕੁੰਡੇ ਦੇ ਵਿਚਕਾਰ ਉਠਾਵਾਂਗੇ, ਠੀਕ ਹੈ। ਉਸ ਤੋਂ ਬਾਅਦ 10 ਤੋਂ ਲੈ ਕੇ 15 ਸਾਲ ਤੱਕ ਦੇ ਬੱਚੇ ਲਈ ਜਿਹੜੇ ਕੁੰਡੇ ਉਠਾਉਣੇ ਆ ਗਲੇ ਦੇ ਆਪਾਂ, ਉਹ ਆਪਾਂ 100, 105, 100 ਜਾਂ 105 ਦੇ ਵਿਚਕਾਰ ਇਸ ਤਰ੍ਹਾਂ ਕੁੰਡੇ ਉਠਾ ਲੈਣੇ ਆ, ਠੀਕ ਹੈ। ਬਾਕੀ ਇੱਕ ਦੋ ਕੁੰਡੇ ਵੱਧ ਘੱਟ ਜਾਂਦੇ ਆ ਤਾਂ ਕੋਈ ਗੱਲ ਨਹੀਂ, ਇਹ ਥੋੜ੍ਹਾ ਜਿਹਾ ਤੁਹਾਨੂੰ ਮੈਂ ਆਈਡੀਆ ਹੀ ਦਿੱਤਾ ਹੈ ਵੀ ਜਿਸ ਤਰ੍ਹਾਂ ਮੈਂ ਜਿਹੜੇ ਉਹ ਕੋਟੀਆਂ ਸਵੈਟਰ ਬੱਚਿਆਂ ਦੇ ਬਣਾਉਣੀ ਆ, ਜ਼ਿਆਦਾਤਰ ਆਪਾਂ ਇੰਨੇ ਕੁੰਡੇ ਉਠਾਉਣੇ ਆ। ਫਿਰ ਉਸ ਤੋਂ ਬਾਅਦ ਆ ਗਿਆ ਫ੍ਰੀ ਸਾਈਜ਼ ਜੈਂਟ ਸਵੈਟਰ, ਜਿਹੜਾ ਆਪਾਂ ਕਿੰਨੇ ਕੁੰਡੇ ਉਠਾਉਣੇ ਆ।
ਤਾਂ ਇਹਦੇ ਲਈ ਆਪਾਂ ਨੂੰ 110 ਜਾਂ 115 ਕੁੰਡੇ ਬਹੁਤ ਹੁੰਦੇ ਆ। ਬਾਰਡਰ ਬਣਾਉਣ ਤੋਂ ਬਾਅਦ ਉਸੇ ਤਰ੍ਹਾਂ 10 ਜਾਂ 15 ਕੁੰਡੇ ਦੇ ਵਿਚਕਾਰ ਆਪਾਂ ਵਧਾ ਲੈਣੀ ਹੈ। ਤੇ ਜਿਹੜੇ ਆਪਾਂ ਬਾਂਹ ਦੇ ਬਾਰਡਰ ਲਈ ਕੁੰਡੇ ਰੱਖਣੇ ਆ, ਉਹ ਆਪਾਂ ਰੱਖਣੇ ਆ 45 ਜਾਂ 50, ਠੀਕ ਹੈ। ਫਿਰ ਉਸੇ ਤਰ੍ਹਾਂ ਬਾਰਡਰ ਬਣਾਉਣ ਤੋਂ ਬਾਅਦ ਦੋਨਾਂ ਸਾਈਡਾਂ ਤੇ ਆਪਾਂ ਬਾਂਹ ਦੇ ਕੁੰਡੇ ਵਧਾਉਂਦੇ ਜਾਣੇ ਆ। ਫਿਰ ਜਿੰਨੇ ਕੁੰਡੇ ਆਪਾਂ ਬਾਰਡਰ ਲਈ ਰੱਖੇ ਹੋਣਗੇ 110 ਜਾਂ 115, ਜਦੋਂ ਆਪਣੀ ਲੈਂਥ ਕੰਪਲੀਟ ਹੁੰਦੀ ਹੈ ਤੇ ਇੰਨੇ ਕੁੰਡੇ ਹੋਣੇ ਚਾਹੀਦੇ ਆ। ਉਸ ਤੋਂ ਬਾਅਦ ਆਪਾਂ ਮੋਢਿਆਂ ਦੀ ਕਟਾਈ ਕਰਦੇ ਹਾਂ। ਉਸ ਤੋਂ ਬਾਅਦ ਆ ਗਿਆ ਫ੍ਰੀ ਸਾਈਜ਼ ਲੇਡੀ ਸਵੈਟਰ, 105 ਜਾਂ 110 ਕੁੰਡੇ ਜਿਹੜੇ ਆਪਾਂ ਲੈਣੇ ਆ, ਠੀਕ ਹੈ। ਫਿਰ ਆਪਾਂ ਉਸੇ ਤਰ੍ਹਾਂ 10 ਜਾਂ 15 ਕੁੰਡੇ ਵਧਾਉਣੇ ਆ ਬਾਰਡਰ ਬਣਾਉਣ ਤੋਂ ਬਾਅਦ, ਤੇ ਉਸੇ ਤਰ੍ਹਾਂ ਬਾਂਹ ਦੇ ਬਾਰਡਰ ਦੇ ਲੈਣੇ ਆਪਾਂ 45 ਜਾਂ 50 ਕੁੰਡੇ, ਠੀਕ ਹੈ। ਫਿਰ ਇਹ ਵੀ ਆਪਾਂ ਉਸੇ ਤਰ੍ਹਾਂ ਲੰਬਾਈ ਕੰਪਲੀਟ ਕਰਦੇ ਜਾਣਾ, ਦੋਨਾਂ ਸਾਈਡਾਂ ਤੇ ਇੱਕ ਇੱਕ ਕੁੰਡਾ ਵਧਾਉਂਦੇ ਜਾਣਾ। ਤੇ ਜਦੋਂ ਆਪਣੀ ਲੈਂਥ ਕੰਪਲੀਟ ਹੋ ਜਾਂਦੀ ਹੈ, ਉਦੋਂ ਤੱਕ ਆਪਣੇ ਜਿੰਨੇ ਕੁੰਡੇ ਆਪਾਂ ਬਾਰਡਰ ਲਈ ਜਿਵੇਂ 105 ਜਾਂ 110 ਰੱਖੇ ਹੋਣਗੇ, ਓਨੇ ਕੁੰਡੇ ਆਪਣੇ ਹੋ ਜਾਣੇ ਚਾਹੀਦੇ ਆ, ਠੀਕ ਹੈ, ਇਸ ਤਰ੍ਹਾਂ। ਤੇ ਜੈਂਟਸ ਸਵੈਟਰ ਲਈ ਜਿਹੜਾ ਆਪਾਂ ਵੀ ਨੈਕ ਬਣਾਉਣੀ ਆ, ਇਸ ਤਰ੍ਹਾਂ ਵੀ ਗਲਾ, ਉਹਦੇ ਵਾਸਤੇ ਜਿਹੜਾ ਆਪਾਂ 120 ਕੁੰਡੇ ਉਠਾਉਣੇ ਆ, ਤਿੰਨਾਂ ਸਾਈਡਾਂ ਤੋਂ ਕੁੰਡੇ ਉਠਾਉਣੇ ਆ ਆਪਾਂ, ਠੀਕ ਹੈ। 120 ਬਹੁਤ ਹੁੰਦੇ ਆ, ਇੱਕ ਦੋ ਕੁੰਡੇ ਇੱਧਰ ਉੱਧਰ ਹੋ ਜਾਣ ਤਾਂ ਕੋਈ ਗੱਲ ਨਹੀਂ, ਵੱਧ ਘੱਟ ਜਾਣ। ਤੇ ਜਿਹੜਾ ਆਪਾਂ ਗੋਲ ਗਲਾ ਬਣਾਉਣਾ, ਜੇਕਰ ਆਪਾਂ ਗੋਲ ਗਲਾ ਬਣਾਉਣਾ ਤੇ ਇਹਦੇ ਲਈ ਵੀ 115 ਜਾਂ 120 ਕੁੰਡੇ ਜਿਹੜੇ ਉਹ ਬਹੁਤ ਹੁੰਦੇ ਆ, ਠੀਕ ਹੈ, ਇਸ ਤਰ੍ਹਾਂ। ਉਸ ਤੋਂ ਬਾਅਦ ਆ ਗਿਆ ਜਦੋਂ ਆਪਾਂ ਲੇਡੀਜ਼ ਬਟਨ ਪੱਟੀ ਵਾਲਾ ਕੋਈ ਪ੍ਰੋਜੈਕਟ ਬਣਾਉਣੀ, ਜਿਵੇਂ ਬਟਨ ਪੱਟੀ ਵਾਲੀ ਆਪਾਂ ਜੈਕਟ ਬਣਾਉਣੀ ਹੈ, ਠੀਕ ਹੈ। ਮੰਨ ਲਓ ਉਹ ਆਪਾਂ 100 ਕੁੰਡਾ ਰੱਖਿਆ, ਬੈਕ ਸਾਈਡ ਤੇ 100 ਕੁੰਡਾ ਰੱਖਿਆ ਜਿਹੜਾ ਆਪਾਂ ਬਟਨ ਪੱਟੀ ਵਾਲੀ ਜੈਕਟ ਬਣਾਉਣੀ ਹੈ, ਤਾਂ ਜਿਹੜਾ ਦੋਨਾਂ ਪੱਲਿਆਂ ਤੇ ਆਪਾਂ ਜਿੰਨੇ ਆਪਾਂ ਇਹ ਕੁੰਡੇ ਲਏ ਹੋਣਗੇ, 100 ਦਾ ਅੱਧ ਹੁੰਦਾ 50, ਠੀਕ ਹੈ, 50-50 ਕੁੰਡੇ ਦੋਨਾਂ ਪੱਲਿਆਂ ਤੇ ਹੋ ਜਾਂਦੇ ਆ। ਫਿਰ ਜਿਹੜੇ ਆਪਾਂ ਬਟਨ ਪੱਟੀ ਵਾਲੇ ਰੱਖਣੇ ਹੁੰਦੇ ਆ, ਵਿੱਚ ਆਪਾਂ ਉਹ ਐਡ ਕਰਨੇ ਹੁੰਦੇ ਆ, ਦੋਨੇ ਪਾਸੇ ਬਟਨ ਪੱਟੀ ਬਣਦੀ ਹੈ। ਜੇਕਰ ਆਪਾਂ 10-10 ਕੁੰਡੇ ਲਏ ਆ, ਪਲੱਸ 10 ਪਲੱਸ 10, ਠੀਕ ਹੈ, ਤਾਂ ਆਪਣੇ 60-60 ਕੁੰਡੇ ਹੋ ਜਾਂਦੇ, ਮਤਲਬ 120 ਕੁੰਡੇ। ਬਟਨ ਪੱਟੀ ਵਾਲੇ ਕੁੰਡੇ ਤੁਸੀਂ 10 ਵੀ ਰੱਖ ਸਕਦੇ ਆ, 12 ਵੀ, 14 ਵੀ, ਜਿੰਨੀ ਚੌੜੀ ਬਟਨ ਪੱਟੀ ਤੁਸੀਂ ਬਣਾਉਣੀ ਹੋਊਗੀ ਤੁਹਾਡੀ ਆਪਣੀ ਮਰਜ਼ੀ ਹੈ, ਠੀਕ ਹੈ। ਮਤਲਬ ਜਿੰਨੇ ਕੁੰਡੇ ਆਪਾਂ ਬੈਕ ਸਾਈਡ ਤੇ ਲਏ ਹੋਣਗੇ ਦੋਨਾਂ ਪੱਲਿਆਂ ਤੇ ਉਹਦਾ ਅੱਧ ਲੈਣਾ ਹੁੰਦਾ। ਜੇ 100 ਲਏ ਤਾਂ 50-50 ਵਿੱਚ ਬਟਨ ਪੱਟੀ ਵਾਲੇ ਕੁੰਡੇ ਜਿਹੜੇ ਆਪਾਂ ਐਡ ਕਰ ਲੈਣੇ ਹੁੰਦੇ ਆ।
ਤੇ ਜੇਕਰ ਆਪਾਂ ਥੋੜ੍ਹੇ ਜਿਹੇ ਹੈਲਥੀ ਲਈ ਜਿਹੜੀ ਆਪਾਂ ਇਹ ਕਾਰਡੀਗਨ ਬਣਾਉਣੀ ਹੈ, ਲੇਡੀਜ਼ ਕਾਰਡੀਗਨ, ਤਾਂ ਜਿਹੜੇ ਇਹਦੇ ਲਈ 110 ਜਾਂ 115 ਕੁੰਡੇ ਰੱਖ ਸਕਦੇ ਹਾਂ, ਠੀਕ ਹੈ। ਜਿਹੜਾ ਇਹ ਨਾਰਮਲ ਸਾਈਜ਼ ਲਈ ਮੈਂ ਦੱਸਿਆ ਵੀ 100 ਕੁੰਡੇ ਜਿਹੜੇ ਉਹ ਬਹੁਤ ਹੁੰਦੇ ਆ। ਤੇ ਜਦੋਂ ਆਪਾਂ ਕਿਸੇ, ਜਿਵੇਂ ਆਪਾਂ ਗਰਲਸ ਬਟਨ ਪੱਟੀ ਵਾਲੀ ਕੋਈ ਜੈਕਟ ਬਣਾ ਰਹੇ ਹਾਂ, ਤੇ ਇਹਦੇ ਲਈ ਵੀ ਆਪਾਂ ਜਿਹੜਾ 90 ਕੁੰਡੇ ਰੱਖ ਸਕਦੇ ਹਾਂ। ਫਿਰ ਉਸੇ ਤਰ੍ਹਾਂ ਦੋਨਾਂ ਪੱਲਿਆਂ ਤੇ 45 ਪਲੱਸ 45 ਹੋ ਗਿਆ ਨਾ। ਵਿੱਚ ਆਪਾਂ ਜਿਹੜੇ ਬਟਨ ਪੱਟੀ ਵਾਲੇ ਐਡ ਕਰਨੇ ਹੋਣਗੇ, ਜਿਵੇਂ 10 10 ਇਸ ਤਰ੍ਹਾਂ, ਠੀਕ ਹੈ। 55 55 ਕੁੰਡੇ ਆਪਣੇ ਹੋ ਜਾਂਦੇ ਦੋਨਾਂ ਸਾਈਡਾਂ ਤੇ। ਤੇ ਜਦੋਂ ਆਪਾਂ ਜੇਕਰ ਆਪਾਂ ਕਾਲਰ ਵਾਲੀ ਲੇਡੀਜ਼ ਕਾਰਡੀਗਨ ਬਣਾਉਣੀ ਆ, ਮਤਲਬ ਜਾਂ ਗਰਲਸ ਲਈ ਬਣਾਉਣੀ ਆ ਬਟਨ ਪੱਟੀ ਵਾਲੀ, ਤਾਂ ਆਪਾਂ ਜਿਹੜਾ ਤਿੰਨਾਂ ਸਾਈਡਾਂ ਤੇ ਇਸ ਤਰ੍ਹਾਂ ਕੁੰਡੇ ਉਠਾਉਣੇ 35 ਪਲੱਸ 40 ਪਲੱਸ 35 ਇਸ ਤਰ੍ਹਾਂ, ਜਾਂ ਆਪਾਂ ਤਿੰਨਾਂ ਸਾਈਡਾਂ ਤੇ 35 ਪਲੱਸ 35 ਪਲੱਸ 35 ਇਸ ਤਰ੍ਹਾਂ ਕੁੰਡੇ ਉਠਾਉਣੇ, ਤਾਂ ਕੁੰਡੇ ਜਿਹੜੇ ਬਹੁਤ ਹੁੰਦੇ ਆ, ਠੀਕ ਹੈ। ਹੁਣ ਜਿਹੜਾ ਆਪਾਂ ਕਿੰਨੀ ਪੱਛਮ ਆਪਾਂ ਨੂੰ ਚਾਹੀਦੀ ਹੋਊਗੀ, ਠੀਕ ਹੈ, ਥੋੜ੍ਹਾ ਜਿਹਾ ਆਈਡੀਆ ਮੈਂ ਤੁਹਾਨੂੰ ਦੇ ਦਿੰਦੀ ਹਾਂ ਕਿੰਨੀ ਪੱਛਮ ਲੱਗਦੀ ਹੈ। ਬਾਕੀ ਥੋੜ੍ਹੀ ਜਿਹੀ ਪੱਛਮ ਮੈਂ ਜ਼ਿਆਦਾ ਹੀ ਦੱਸੂੰਗੀ, ਕਿਉਂਕਿ ਜਦੋਂ ਆਪਾਂ ਪੱਛਮ ਖਰੀਦਦੇ ਹਾਂ, ਜਦੋਂ ਆਪਣੀ ਪੱਛਮ ਘੱਟ ਜਾਂਦੀ ਹੈ ਤਾਂ ਬਾਅਦ ਵਿੱਚ ਜਿਹੜਾ ਉਹ ਰੰਗ ਮਿਲਦਾ ਨਹੀਂ, ਠੀਕ ਹੈ। ਜੇਕਰ ਆਪਾਂ ਪਹਿਲਾਂ ਹੀ ਥੋੜ੍ਹੀ ਜਿਹੀ ਪੱਛਮ ਜ਼ਿਆਦਾ ਲਈ ਹੋਊਗੀ ਤਾਂ ਬਾਅਦ ਵਿੱਚ ਜਿਹੜੀ ਕੋਈ ਪ੍ਰੋਬਲਮ ਨਹੀਂ ਆਉਂਦੀ। ਦੇਖੋ ਹੁਣ ਜੇਕਰ ਆਪਾਂ ਨਿਊ ਬੋਰਨ ਬੇਬੀ ਲਈ ਬਣਾ ਰਹੇ ਹਾਂ, ਨਿਊ ਬੋਰਨ ਬੇਬੀ ਲਈ ਸਵੈਟਰ ਬਣਾ ਰਹੇ ਹਾਂ ਆਪਾਂ, ਤਾਂ ਜਿਹੜੀ ਆਪਾਂ ਨੂੰ 200 ਗ੍ਰਾਮ ਪੱਛਮ ਹੈ ਜਿਹੜੀ ਉਹ ਬਹੁਤ ਹੁੰਦੀ ਹੈ। ਉਸ ਤੋਂ ਬਾਅਦ ਜੇਕਰ ਆਪਾਂ ਬਣਾ ਰਹੇ ਹਾਂ 5 ਸਾਲ ਤੱਕ ਦੇ ਬੱਚੇ ਲਈ, ਤਾਂ 300 ਗ੍ਰਾਮ ਪੱਛਮ ਇਸ ਤਰ੍ਹਾਂ। 6 ਤੋਂ ਲੈ ਕੇ 10 ਸਾਲ ਦੇ ਬੱਚੇ ਲਈ ਜਿਹੜੀ ਉਹ ਆਪਾਂ ਨੂੰ 350 ਗ੍ਰਾਮ ਪੱਛਮ, ਤੇ ਜਿਹੜੀ ਆਪਾਂ 10 ਤੋਂ ਲੈ ਕੇ 15 ਸਾਲ ਦੇ ਬੱਚੇ ਲਈ ਸਵੈਟਰ ਬਣਾਉਣਾ, ਉਹ ਆਪਾਂ ਨੂੰ 400 ਗ੍ਰਾਮ ਪੱਛਮ ਜਿਹੜੀ ਇਸ ਤਰ੍ਹਾਂ ਬਹੁਤ ਹੁੰਦੀ ਹੈ। ਥੋੜ੍ਹੀ ਜਿਹੀ ਮੈਂ ਪੱਛਮ ਜ਼ਿਆਦਾ ਹੀ ਦੱਸੀ ਹੈ, ਜਿਵੇਂ ਤੁਹਾਨੂੰ ਦੱਸਿਆ ਬਈ ਜਿਹੜਾ ਰੰਗ ਨਹੀਂ ਉਹ ਬਾਅਦ ਵਿੱਚ ਆਪਾਂ ਨੂੰ ਰੰਗ ਨਹੀਂ ਮਿਲਦਾ ਹੁੰਦਾ, ਤਾਂ ਥੋੜ੍ਹੀ ਜਿਹੀ ਪੱਛਮ ਪਹਿਲਾਂ ਹੀ ਆਪਾਂ ਜ਼ਿਆਦਾ ਲਵਾਂਗੇ ਤਾਂ ਬਾਅਦ ਵਿੱਚ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ। ਤੇ ਜੇਕਰ ਆਪਾਂ ਬਣਾ ਰਹੇ ਹਾਂ ਕਾਰਡੀਗਨ ਬਣਾ ਰਹੇ ਹਾਂ ਆਪਾਂ, ਠੀਕ ਹੈ, ਲੇਡੀਜ਼ ਕਾਰਡੀਗਨ ਬਣਾ ਰਹੇ ਹਾਂ ਆਪਾਂ, ਲੇਡੀਜ਼ ਕਾਰਡੀਗਨ, ਤਾਂ ਇਹਦੇ ਲਈ 600 ਗ੍ਰਾਮ ਪੱਛਮ ਲੈ ਲੈਣੀ ਹੈ, ਠੀਕ ਹੈ। ਜੇਕਰ ਆਪਾਂ ਕਾਲਰ ਵਾਲੀ ਬਣਾਉਣੀ ਹੈ, ਕਾਲਰ ਰੱਖਣਾ, ਤਾਂ 650 ਗ੍ਰਾਮ, ਫਿਰ ਜਿਹੜੀ 650 ਗ੍ਰਾਮ ਪੱਛਮ ਹੈ ਬਹੁਤ ਹੁੰਦੀ ਹੈ। ਜੈਂਟਸ ਸਵੈਟਰ ਲਈ 700 ਗ੍ਰਾਮ ਪੱਛਮ ਲਵਾਂਗੇ ਆਪਾਂ ਇਸ ਤਰ੍ਹਾਂ ਫੁੱਲ ਸਵੈਟਰ ਲਈ, ਠੀਕ ਹੈ। ਮਤਲਬ ਪੂਰੀ ਬਾਂਹ ਦਾ ਕੋਟੀ ਸਵੈਟਰ ਬਣਾਉਣਾ ਤਾਂ 700 ਗ੍ਰਾਮ ਪੱਛਮ ਲੱਗਦੀ ਹੈ ਤੇ ਵਿਦ ਕਾਲਰ 50 ਗ੍ਰਾਮ ਪੱਛਮ ਜ਼ਿਆਦਾ ਲਵਾਂਗੇ, 750 ਗ੍ਰਾਮ ਪੱਛਮ ਇਸ ਤਰ੍ਹਾਂ ਬਹੁਤ ਹੁੰਦੀ ਹੈ। ਜੇਕਰ ਆਪਾਂ ਹਾਫ ਸਵੈਟਰ ਬਣਾਉਣਾ ਜੈਂਟਸ ਲਈ, ਜੈਂਟਸ ਹਾਫ ਸਵੈਟਰ, ਤਾਂ ਆਪਾਂ ਨੂੰ ਜਿਹੜੀ 500 ਗ੍ਰਾਮ ਪੱਛਮ ਜਿਹੜੀ ਲੱਗੂਗੀ, ਠੀਕ ਹੈ। ਇਸ ਤਰ੍ਹਾਂ ਵਿਦ ਕਾਲਰ ਪਲੱਸ 50 ਗ੍ਰਾਮ ਜਿਹੜੀ ਪੱਛਮ ਜ਼ਿਆਦਾ ਲੱਗੂਗੀ, ਫਿਰ ਆਪਾਂ ਨੂੰ 550 ਗ੍ਰਾਮ ਪੱਛਮ ਚਾਹੀਦੀ ਹੋਊਗੀ, ਠੀਕ ਹੈ। ਮਤਲਬ ਜੇਕਰ ਆਪਾਂ ਕਿਸੇ ਵੀ ਪ੍ਰੋਜੈਕਟ ਦਾ ਕਾਲਰ ਬਣਾਉਣੇ ਆ ਇਸ ਤਰ੍ਹਾਂ, ਤਾਂ 50 ਗ੍ਰਾਮ ਪੱਛਮ ਆਪਾਂ ਜ਼ਿਆਦਾ ਲਵਾਂਗੇ। ਕਾਲਰ ਤੇ 50 ਗ੍ਰਾਮ ਪੱਛਮ ਲੱਗਦੀ ਹੈ, ਇਸ ਲਈ 50 ਗ੍ਰਾਮ ਪੱਛਮ ਆਪਾਂ ਜ਼ਿਆਦਾ ਲਵਾਂਗੇ ਤੇ ਸੌਕਸ ਲਈ 100 ਗ੍ਰਾਮ ਪੱਛਮ ਇਸ ਤਰ੍ਹਾਂ। ਇਹ ਥੋੜ੍ਹਾ ਜਿਹਾ ਮੈਂ ਤੁਹਾਨੂੰ ਆਈਡੀਆ ਦਿੱਤਾ। ਬਾਕੀ ਕਈ ਵਾਰ ਆਪਣਾ ਇਸ ਤਰ੍ਹਾਂ ਹੁੰਦਾ ਹੈ, ਡਿਜ਼ਾਈਨ ਦੇ ਹਿਸਾਬ ਨਾਲ ਵੀ ਆਪਾਂ ਨੂੰ ਕੁੰਡੇ ਸੈੱਟ ਕਰਨੇ ਪੈਂਦੇ ਆ। ਦੇਖੋ ਜਿਵੇਂ ਆਪਾਂ ਬਾਰਡਰ ਦੇ ਲਈ 110 ਜਾਂ 115, ਉੱਪਰ ਜਿਹੜਾ ਆਪਣਾ ਡਿਜ਼ਾਈਨ ਹੋਊਗਾ ਉਹਦੇ ਲਈ ਜਿਹੜੇ ਕੁੰਡੇ ਆਪਾਂ ਨੂੰ ਬਾਰਡਰ ਬਣਾਉਣ ਤੋਂ ਬਾਅਦ ਜਿਵੇਂ ਆਪਾਂ 10 ਜਾਂ 15 ਕੁੰਡੇ ਵਧਾਉਣੇ ਆ, ਤਾਂ ਥੋੜ੍ਹੇ ਜਿਹੇ ਕੁੰਡੇ ਜਿਹੜੇ ਜ਼ਿਆਦਾ ਜਾਂ ਘੱਟ ਵੀ ਹੋ ਸਕਦੇ ਆ ਡਿਜ਼ਾਈਨ ਦੇ ਹਿਸਾਬ ਨਾਲ। ਇਹ ਥੋੜ੍ਹਾ ਜਿਹਾ ਮੈਂ ਤੁਹਾਨੂੰ ਆਈਡੀਆ ਦਿੱਤਾ, ਮਤਲਬ ਇਹਦੇ ਨਾਲ ਆਪਾਂ ਨੂੰ ਥੋੜ੍ਹਾ ਜਿਹਾ ਪਤਾ ਲੱਗ ਜਾਂਦਾ ਵੀ ਇੰਨੇ ਸਾਈਜ਼ ਦਾ ਜਿਹੜਾ ਆਪਾਂ ਸਵੈਟਰ ਬਣਾਵਾਂਗੇ ਜਾਂ ਬੱਚਿਆਂ ਲਈ ਕੋਟੀ ਸਵੈਟਰ ਬਣਾਵਾਂਗੇ ਤਾਂ ਇੰਨੀ ਪੱਛਮ ਚਾਹੀਦੀ ਹੋਊਗੀ, ਇੰਨੇ ਕੁੰਡੇ ਰੱਖਣੇ ਹੋਣਗੇ, ਠੀਕ ਹੈ। ਬਾਕੀ ਤੁਸੀਂ ਆਪਣੀ ਲੰਬਾਈ ਜਿਹੜੀ ਹੋਊਗੀ ਆਪਣੇ ਹਿਸਾਬ ਨਾਲ ਰੱਖ ਲੈਣੀ ਹੈ, ਲੰਬਾਈ ਚੌੜਾਈ। ਬਾਕੀ ਨੈਕ ਦੀ ਕਟਿੰਗ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਜਿਹੜੀ ਆਪਾਂ ਗਲੇ ਦੀ ਕਟਿੰਗ ਕਰਨੀ ਹੁੰਦੀ ਉਹ ਕਿਸ ਤਰ੍ਹਾਂ ਕਰਾਂਗੇ। ਜਿਵੇਂ ਦੇਖੋ ਹੁਣ ਆਪਾਂ 0 ਤੋਂ ਲੈ ਕੇ 5 ਸਾਲ ਦੇ ਬੱਚੇ ਦੀ ਗਲੇ ਦੀ ਕਟਿੰਗ ਕਰਨੀ ਹੈ, ਠੀਕ ਹੈ, ਸਵੈਟਰ ਦੀ। ਤਾਂ ਜਿਹੜੀ ਆਪਾਂ ਜਿਵੇਂ ਆਪਾਂ ਮੋਢਿਆਂ ਦੀ ਕਟਿੰਗ ਕਰਾਂਗੇ, ਜਿਵੇਂ ਮੋਢਿਆਂ ਦੀ ਕਟਿੰਗ ਆਪਾਂ 3 2 1 ਇਸ ਤਰ੍ਹਾਂ ਕਰਦੇ ਹਾਂ ਜਾਂ 4 3 2 1, ਠੀਕ ਹੈ, ਇਸ ਤਰ੍ਹਾਂ ਕਰਦੇ ਹਾਂ। ਉਸ ਤੋਂ ਬਾਅਦ ਜਿਹੜੀ ਆਪਾਂ ਗਲੇ ਦੀ ਕਟਿੰਗ ਕਰਨੀ ਉਹ ਵੀ ਇਸੇ ਤਰ੍ਹਾਂ ਕਰਨੀ, ਜਿਵੇਂ 3 2 1 ਇਸ ਤਰ੍ਹਾਂ ਕੁੰਡੇ ਘਟਾ ਲਏ, ਬਾਅਦ ਵਿੱਚ 1 1 ਇਸ ਤਰ੍ਹਾਂ ਕਰਕੇ ਕੁੰਡੇ ਘਟਾਉਂਦੇ ਜਾਣਾ। ਜਿੰਨੇ ਆਪਾਂ ਮੋਢੇ ਲਈ ਕੁੰਡੇ ਰੱਖਣੇ ਹੋਣਗੇ ਓਨੇ ਰੱਖ ਲੈਣੇ ਆ। ਉਦੋਂ ਤੱਕ ਆਪਾਂ ਇਸੇ ਤਰ੍ਹਾਂ ਜਿਹੜੀ ਕਟਾਈ ਹੈ ਪਾਉਂਦੇ ਜਾਣਾ, ਠੀਕ ਹੈ। ਬਾਕੀ ਜਦੋਂ ਵੀ ਕੋਈ ਮੈਂ ਪ੍ਰੋਜੈਕਟ ਬਣਾਉਣੀ ਆ, ਸਟੈਪ ਬਾਏ ਸਟੈਪ ਸਾਰਾ ਤੁਹਾਨੂੰ ਦੱਸਦੀ ਹਾਂ ਕਿਸ ਤਰ੍ਹਾਂ ਇਹ ਗਲੇ ਦੀ ਕਟਾਈ ਕਰਨੀ ਹੈ ਆਪਾਂ, ਕਿਸ ਤਰ੍ਹਾਂ ਬਾਂਹ ਦੀ ਕਟਾਈ ਕਰਨੀ ਹੈ, ਠੀਕ ਹੈ। ਲਓ ਜੀ, ਇਸ ਤਰ੍ਹਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਆਈਡੀਆ ਜਿਹੜਾ ਦੇ ਦਿੱਤਾ ਹੈ, ਕਿੰਨੀ ਪੱਛਮ ਲੱਗਦੀ ਹੈ, ਕਿੰਨੇ ਕੁੰਡੇ ਆਪਾਂ ਰੱਖਣੀ ਹੈ। ਜੇਕਰ ਤੁਹਾਨੂੰ ਕੁਛ ਨਾ ਸਮਝ ਲੱਗਿਆ ਹੋਵੇ ਤਾਂ ਤੁਸੀਂ ਮੈਨੂੰ ਦੁਬਾਰਾ ਪੁੱਛ ਸਕਦੇ ਹੋ। ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹੜੀ ਆਪਣੀ ਇਸ ਤਰ੍ਹਾਂ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਤਾਂ ਜੋ ਅੱਗੇ ਵੀ ਮੈਂ ਤੁਹਾਡੇ ਲਈ ਇਸ ਤਰ੍ਹਾਂ ਦੀ ਆਈਡੀਏ ਤੁਹਾਡੇ ਨਾਲ ਸਾਂਝੇ ਕਰ ਸਕਾਂ। ਧੰਨਵਾਦ।